ਮੈਂ ਕਿ ਕੱਲ ਦੀ ਵੀਡੀਓ ਵਾਇਰਲ ਹੋ ਰਹੀ ਹੈ ਕੀ ਇਹ ਮਾਮਲਾ ਕਰੇ ਇਹਦੇ ਵਿੱਚ ਵੀਪੀਐਸ ਮਾਰਕੀਟ ਦੇ ਵਿੱਚ ਕੁਝ 10ਵੀਂ 11ਵੀਂ 12ਵੀਂ ਦੇ ਬੱਚੇ ਹੁੱਲੜਬਾਜੀ ਕਰਦੇ ਸਾਨੂੰ ਪਤਾ ਲੱਗਿਆ ਸੀ ਜਿੰਨਾ ਬਾਰੇ ਜਿਨ੍ਹਾਂ ਨੂੰ ਰਾਉਂਡ ਅਪ ਕਰਕੇ ਅਸੀਂ ਉਹਨਾਂ ਦੇ ਪੇਰੈਂਟਸ ਨੂੰ ਬੁਲਾ ਕੇ ਉਹਨਾਂ ਨੂੰ ਵਾਰਨਿੰਗ ਦਿੱਤੀ ਹੈ ਤੇ ਇਸ ਤੋਂ ਇਲਾਵਾ ਅਸੀਂ ਸਕੂਲ ਪ੍ਰਸ਼ਾਸਨ ਨੂੰ ਵੀ ਇਹ ਚੇਤਾਵਨੀ ਦਿੱਤੀ ਹੈ ਕਿ ਕਾਈਂਡਲੀ ਜਿਹੜੇ ਬੱਚਿਆਂ ਨੂੰ ਹੈ ਇਹਦੇ ਰਿਗਾਰਡਿੰਗ ਮਤਲਬ ਸੁਚੇਤ ਕੀਤਾ ਜਾਵੇ ਕਿ ਬੱਚੇ ਸਕੂਲ ਟਾਈਮਿੰਗ ਤੋਂ ਬਾਅਦ ਇੱਧਰ ਉੱਧਰ ਸੜਕਾਂ ਤੇ ਘੁੰਮ ਕੇ ਹੁਲੜਵਾਜੀ ਨਾ ਕਰਨ ਜਿਹੜੇ ਸਕੂਲਾਂ ਦੇ ਜਿਨ੍ਹਾਂ ਨੇ ਜਿਹੜੇ ਸਕੂਲਾਂ ਦੇ ਇਹ ਸਕੂਲ ਸਾਡੇ ਨੀਅਰ ਅਬਾਊਟ ਹੀ ਹੈਗਾ ਗੁਰਨਾਨਕ ਫਾਊਂਡੇਸ਼ਨ ਸਕੂਲ ਹੈ ਤੇ ਮੈਂ ਮਾਪਿਆਂ ਨੂੰ ਚੌਂਕ ਦਿੱਤੇ ਜਿਹਨਾਂ ਬੱਚਿਆਂ ਨੂੰ ਸੀ ਹੈਗੇ ਹਾਂ ਨਹੀਂ ਬੱਚੇ ਪੜਦੇ ਬੱਚੇ ਸੀਗੇ ਜੀ 11ਵੀਂ 12ਵੀਂ ਦੇ ਬੱਚਿਆਂ ਨੂੰ ਵਾਰਨਿੰਗ ਦੇ ਕੇ ਉਹਨਾਂ ਦੇ ਪੇਰੈਂਟਸ ਨੂੰ ਵੀ ਬਾਕਾਇਦਾ ਅਸੀਂ ਲਿਖਤੀ ਪੜਤੀ ਬੱਚਿਆਂ ਨੂੰ ਅਸੀਂ ਵਾਰਨ ਕੀਤਾ। ਤਾਂ ਇਹ ਬੱਚਿਆਂ ਦੀ ਮੈਰੂ ਪੇਰੈਂਟਸ ਨੂੰ ਅਸੀਂ ਇਹ ਮੈਸੇਜ ਦੇ ਰਹੇ ਹਾਂ ਕਿ ਬੱਚੇ ਅੰਡਰ 18 ਹੈ ਗਿਆ ਇਹਨਾਂ ਨੂੰ ਇਹ ਵਹੀਕਲਸ ਨਾ ਪ੍ਰੋਵਾਈਡ ਕੀਤੇ ਜਾਣ ਜਿਨ੍ਹਾਂ ਲਈ ਉਹਨਾਂ ਦੀ ਏਜ ਲਿਮਟ ਹਲੇ ਨਹੀਂ ਘਟ ਤੇ ਇਸ ਤੋਂ ਇਲਾਵਾ ਬੱਚਿਆਂ ਤੇ ਨਿਗਰੱਖੀ ਜਾਵੇ ਕਿਉਂਕਿ ਬੱਚੇ ਵਾਈਪੀਐਸ ਮਾਰਕੀਟ ਦੇ ਵਿੱਚ ਹੁੱਲੜਬਾਜੀ ਕਰਦੇ ਆ ਇਹਦੇ ਨਾਲ ਉਹਨਾਂ ਦਾ ਜਿਹੜਾ ਆਉਣ ਵਾਲਾ ਮੂਰਾਲ ਹੈ ਉਹ ਵੀ ਡਾਊਨ ਹੋਏਗਾ ਜੇ ਅਸੀਂ ਕੋਈ ਕਾਰਵਾਈ ਕਰਦੇ ਆ ਇਹਦੇ ਵਿੱਚ ਵਾਈਪੀਐਸ ਮਾਰਕੀਟ ਦੇ ਵਿੱਚ ਕੁਝ 10ਵੀਂ 11ਵੀਂ 12ਵੀਂ ਦੇ ਬੱਚੇ ਹੁੱਲੜਬਾਜੀ ਕਰਦੇ ਸਾਨੂੰ ਪਤਾ ਲੱਗਿਆ ਸੀ ਜਿੰਨਾ ਬਾਰੇ ਜਿਨ੍ਹਾਂ ਨੂੰ ਰਾਉਂਡ ਅਪ ਕਰਕੇ ਅਸੀਂ ਉਹਨਾਂ ਦੇ ਪੇਰੈਂਟਸ ਨੂੰ ਬੁਲਾ ਕੇ ਉਹਨਾਂ ਨੂੰ ਵਾਰਨਿੰਗ ਦਿੱਤੀ ਹੈ ਤੇ ਇਸ ਤੋਂ ਇਲਾਵਾ ਅਸੀਂ ਸਕੂਲ ਪ੍ਰਸ਼ਾਸਨ ਨੂੰ ਵੀ ਇਹ ਚੇਤਾਵਨੀ ਦਿੱਤੀ ਹੈ ਕਿ ਕਾਈਂਡਲੀ ਜਿਹੜੇ ਬੱਚਿਆਂ ਨੂੰ ਹੈ ਇਹਦੇ ਰਿਗਾਰਡਿੰਗ ਮਤਲਬ ਸੁਚੇਤ ਕੀਤਾ ਜਾਵੇ ਕਿ ਬੱਚੇ ਸਕੂਲ ਟਾਈਮਿੰਗ ਤੋਂ ਬਾਅਦ ਇੱਧਰ ਉੱਧਰ ਸੜਕਾਂ ਤੇ ਘੁੰਮ ਕੇ ਹੁਲੜਵਾਜੀ ਨਾ ਕਰਨ ਜਿਹੜੇ ਸਕੂਲਾਂ ਦੇ ਨਾਮ ਹੈ ਜਿਹੜੇ ਸਕੂਲਾਂ ਦੇ ਇਹ ਸਕੂਲ ਸਾਡੇ ਨੀਅਰ ਅਬਾਊਟ ਹੈਗਾ ਗੁਰੂ ਨਾਨਕ ਫਾਊਂਡੇਸ਼ਨ ਸਕੂਲ ਹੈ ਮੈਂ ਮਾਪਿਆਂ ਨੂੰ ਉਹ ਚੌਂਕਿੱਟੇ ਕਿ ਬੱਚਿਆਂ ਨੂੰ ਆਈ ਗਏ ਹਾਂ ਨਹੀਂ ਬੱਚੇ ਪੜਦੇ ਬੱਚੇ ਸੀਗੇ ਜੀ 11ਵੀਂ 12ਵੀਂ ਦੇ ਬੱਚਿਆਂ ਨੂੰ ਵਾਰਨਿੰਗ ਦੇ ਕੇ ਉਹਨਾਂ ਦੇ ਪੇਰੈਂਟਸ ਨੂੰ ਵੀ ਬਾਕਾਇਦਾ ਅਸੀਂ ਲਿਖਤੀ ਪੜਤੀ ਬੱਚਿਆਂ ਨੂੰ ਅਸੀਂ ਵਾਰਨ ਕੀਤਾ ਮੈਂ ਇਹ ਬੱਚਨ ਕੀ ਮੈਰੂ ਤੇ ਪੇਰੈਂਟਸ ਨੂੰ ਅਸੀਂ ਇਹ ਮੈਸੇਜ ਦੇ ਰਹੇ ਹਾਂ ਕਿ ਬੱਚੇ ਅੰਡਰ 18 ਹੈ ਗਿਆ ਇਹਨਾਂ ਨੂੰ ਇਹ ਵਹੀਕਲਸ ਨਾ ਪ੍ਰੋਵਾਈਡ ਕੀਤੇ ਜਾਣ ਜਿਨ੍ਹਾਂ ਲਈ ਉਹਨਾਂ ਦੀ ਏਜ ਲਿਮਟ ਹਲੇ ਨਹੀਂ ਘਟ ਤੇ ਇਸ ਤੋਂ ਇਲਾਵਾ ਬੱਚਿਆਂ ਤੇ ਨਿਗਰੱਖੀ ਜਾਵੇ ਕਿਉਂਕਿ ਬੱਚੇ ਵਾਈਪੀਐਸ ਮਾਰਕੀਟ ਦੇ ਵਿੱਚ ਹੁੱਲੜਬਾਜੀ ਕਰਦੇ ਆ ਇਹਦੇ ਨਾਲ ਉਹਨਾਂ ਦਾ ਜਿਹੜਾ ਆਉਣ ਵਾਲਾ ਮੋਰਲ ਹੈ ਉਹ ਵੀ ਡਾਊਨ ਹੋਏਗਾ ਜੇ ਅਸੀਂ ਕੋਈ ਕਾਰਵਾਈ ਕਰਦੇ ਹਾਂ ਪੀਐਸ ਮਾਰਕੀਟ ਦੇ ਵਿੱਚ ਕੁਝ 10ਵੀਂ 11ਵੀਂ 12ਵੀਂ ਦੇ ਬੱਚੇ ਹੁੱਲੜਬਾਜੀ ਕਰਦੇ ਸਾਨੂੰ ਪਤਾ ਲੱਗਿਆ ਸੀ ਜਿੰਨਾ ਬਾਰੇ ਜਿਨ੍ਹਾਂ ਨੂੰ ਰਾਉਂਡ ਅਪ ਕਰਕੇ ਅਸੀਂ ਉਹਨਾਂ ਦੇ ਪੇਰੈਂਟਸ ਨੂੰ ਬੁਲਾ ਕੇ ਉਹਨਾਂ ਨੂੰ ਵਾਰਨਿੰਗ ਦਿੱਤੀ ਹੈ ਤੇ ਇਸ ਤੋਂ ਇਲਾਵਾ ਅਸੀਂ ਸਕੂਲ ਪ੍ਰਸ਼ਾਸਨ ਨੂੰ ਵੀ ਇਹ ਚੇਤਾਵਨੀ ਦਿੱਤੀ ਹੈ ਕਿ ਕਾਈਂਡਲੀ ਜਿਹੜੇ ਬੱਚਿਆਂ ਨੂੰ ਹੈ ਇਹਦੇ ਰਿਗਾਰਡਿੰਗ ਮਤਲਬ ਸੂਚਿਤ ਕੀਤਾ ਜਾਵੇ ਕਿ ਬੱਚੇ ਸਕੂਲ ਟਾਈਮਿੰਗ ਤੋਂ ਬਾਅਦ ਇੱਧਰ ਉੱਧਰ ਸੜਕਾਂ ਤੇ ਘੁੰਮ ਕੇ ਹੁਲੜਵਾਜੀ ਨਾ ਕਰਨ। ਜਿਹੜੇ ਸਕੂਲਾਂ ਦੇ ਨਾਮ ਹੈ ਜਿਹੜੇ ਸਕੂਲਾਂ ਬਾਰੇ ਇਹ ਸਕੂਲ ਸਾਡੇ ਨੀਅਰ ਅਬਾਊਟ ਹੀ ਹੈਗਾ ਗੁਰਨਾਨਕ ਫਾਊਂਡੇਸ਼ਨ ਸਕੂਲ ਹੈ। ਫਿਰ ਮੈਂ ਮਾਪਿਓ ਨੂੰ ਉਹਨਾਂ ਤੋਂ ਕਿਹਾ ਬੱਚਿਆਂ ਨੂੰ ਅਸੀਂ ਲੈ ਆਈਏ ਹਾਂ ਹਾਂ ਜੀ ਬੱਚੇ ਪੜਦੇ ਬੱਚੇ ਸੀਗੇ ਜੀ 11ਵੀਂ 12ਵੀਂ ਦੇ ਬੱਚਿਆਂ ਨੂੰ ਵਾਰਨਿੰਗ ਦੇ ਕੇ ਉਹਨਾਂ ਦੇ ਪੇਰੈਂਟਸ ਨੂੰ ਵੀ ਬਾਕਾਇਦਾ ਅਸੀਂ ਲਿਖਤੀ ਪੜਤੀ ਬੱਚਿਆਂ ਨੂੰ ਅਸੀਂ ਵਾਰਨ ਕੀਤਾ ਮੈਮ ਇਹ ਬੱਚਿਆਂ ਨੂੰ ਕੀ ਮੈਰੂ ਦੇ ਰਹੇ ਪੇਰੈਂਟਸ ਨੂੰ ਅਸੀਂ ਇਹ ਮੈਸੇਜ ਦੇ ਰਹੇ ਹਾਂ ਕਿ ਬੱਚੇ ਅੰਡਰ 18 ਹੈ ਗਿਆ ਇਹਨਾਂ ਨੂੰ ਇਹ ਵੀਕਲਸ ਨਾ ਪ੍ਰੋਵਾਈਡ ਕਿਤੇ ਜਾਣ ਜਿੰਨਾਂ ਲਈ ਉਹਨਾਂ ਦੀ ਏਜ ਲਿਮਟ ਹਲੇ ਨਹੀਂ ਘਟ ਇਸ ਤੋਂ ਇਲਾਵਾ ਬੱਚਿਆਂ ਤੇ ਨਿਗਰੱਖੀ ਜਾਵੇ ਕਿਉਂਕਿ ਬੱਚੇ ਵਿਪੀਐਸ ਮਾਰਕੀਟ ਦੇ ਵਿੱਚ ਹੁੱਲੜਬਾਜੀ ਕਰਦੇ ਆ ਇਹਦੇ ਨਾਲ ਉਹਨਾਂ ਦਾ ਜਿਹੜਾ ਆਉਣ ਵਾਲਾ ਮੂਰਾਲ ਹੈ ਉਹ ਵੀ ਡਾਊਨ ਹੋਏਗਾ ਜੇ ਅਸੀਂ ਕੋਈ ਕਾਰਵਾਈ ਕਰਦੇ ਹਾਂ ਮੈਂ ਇੱਕ ਕੱਲ ਦੀ ਵੀਡੀਓ ਵਾਇਰਲ ਹੋ ਰਹੀ ਹੈ ਕੀ ਇਹ ਮਾਮਲਾ ਕਰੇ ਇਹਦੇ ਵਿੱਚ ਵਿਪੀਐਸ ਮਾਰਕੀਟ ਦੇ ਵਿੱਚ ਕੁਝ 10ਵੀਂ 11ਵੀਂ 12ਵੀਂ ਦੇ ਬੱਚੇ ਹੁੱਲੜਬਾਜੀ ਕਰਦੇ ਸਾਨੂੰ ਪਤਾ ਲੱਗਿਆ ਸੀ ਜਿੰਨਾ ਬਾਰੇ ਜਿਨ੍ਹਾਂ ਨੂੰ ਰਾਉਂਡ ਅਪ ਕਰਕੇ ਅਸੀਂ ਉਹਨਾਂ ਦੇ ਪੇਰੈਂਟਸ ਨੂੰ ਬੁਲਾ ਕੇ ਉਹਨਾਂ ਨੂੰ ਵਾਰਨਿੰਗ ਦਿੱਤੀ ਹੈ ਤੇ ਇਸ ਤੋਂ ਇਲਾਵਾ ਅਸੀਂ ਸਕੂਲ ਪ੍ਰਸ਼ਾਸਨ ਨੂੰ ਵੀ ਇਹ ਚੇਤਾਵਨੀ ਦਿੱਤੀ ਹੈ ਕਿ ਕਾਈਂਡਲੀ ਜਿਹੜੇ ਬੱਚਿਆਂ ਨੂੰ ਹੈ ਇਹਦੇ ਰਿਗਾਰਡਿੰਗ ਮਤਲਬ ਸੁਚੇਤ ਕੀਤਾ ਜਾਵੇ ਕਿ ਬੱਚੇ ਸਕੂਲ ਟਾਈਮਿੰਗ ਤੋਂ ਬਾਅਦ ਇੱਧਰ ਉੱਧਰ ਸੜਕਾਂ ਤੇ ਘੁੰਮ ਕੇ ਹੁਲੜਵਾਜੀ ਨਾ ਕਰਨ ਜਿਹੜੇ ਸਕੂਲਾਂ ਦੇ ਨਾਮ ਹੈ ਜਿਹੜੇ ਸਕੂਲਾਂ ਦੇ ਇਹ ਸਕੂਲ ਸਾਡੇ ਨੀਅਰ ਅਬਾਊਟ ਹੀ ਹੈਗਾ ਗੁਰਨਾਨਕ ਫਾਊਂਡੇਸ਼ਨ ਸਕੂਲ ਹੈ ਮੈਂ ਮਾਪਿਆਂ ਨੂੰ ਉਹ ਚੌਂਕੀ ਤੇ ਕਿਹਾ हां हा ने बच्चे پڑھਦੇ ਬੱਚੇ ਸੀਗੇ ਜੀ 11ਵੀਂ 12ਵੀਂ ਦੇ ਬੱਚਿਆਂ ਨੂੰ ਵਰਨਿੰਗ ਦੇ ਕੇ ਉਹਨਾਂ ਦੇ ਪੇਰੈਂਟਸ ਨੂੰ ਵੀ ਬਾਕਾਇਦਾ ਅਸੀਂ ਲਿਖਤੀ ਪੜਤੀ ਬੱਚਿਆਂ ਨੂੰ ਅਸੀਂ ਵਾਰਨ ਕੀਤਾ। ਪਰ ਇਹ ਬੱਚਨ ਕੀ ਮੈਰੂ ਤੇ ਪੇਰੈਂਟਸ ਨੂੰ ਅਸੀਂ ਇਹ ਮੈਸੇਜ ਦੇ ਰਹੇ ਆ ਕਿ ਬੱਚੇ ਅੰਡਰ 18 ਹੈ ਗਿਆ ਇਹਨਾਂ ਨੂੰ ਇਹ ਵਹੀਕਲਸ ਨਾ ਪ੍ਰੋਵਾਈਡ ਕਿਤੇ ਜਾਣ ਜਿੰਨਾਂ ਲਈ ਉਹਨਾਂ ਦੀ ਏਜ ਲਿਮਟ ਹਲੇ ਨਹੀਂ ਘਟ ਤੇ ਇਸ ਤੋਂ ਇਲਾਵਾ ਬੱਚਿਆਂ ਤੇ ਨਿਗਰੱਖੀ ਜਾਵੇ ਕਿਉਂਕਿ ਬੱਚੇ ਵਾਈਪੀਸ ਮਾਰਕੀਟ ਦੇ ਵਿੱਚ ਹੁੱਲੜਵਾਜੀ ਕਰਦੇ ਆ ਇਹਦੇ ਨਾਲ ਉਹਨਾਂ ਦਾ ਜਿਹੜਾ ਆਉਣ ਵਾਲਾ ਮੋਰਲ ਹੈ ਉਹ ਵੀ ਡਾਊਨ ਹੋਏਗਾ ਜੇ ਅਸੀਂ ਕੋਈ ਕਾਰਵਾਈ ਕਰਦੇ ਆਂ